ਕੁੰਭੇ ਬੱਧਾ ਜਲ ਰਹੇ। ਹੁਣ ਆਪਾਂ ਜਲ ਇੰਜ ਤੇ ਨਾ ਖਿਲਾਰ ਸਕਦੇ। ਆਪਾਂ ਪਾਣੀ ਪੀਣਾ ਹੋਵੇ ਤੇ ਘੜੇ ਦੀ ਜ਼ਰੂਰਤ ਪਵੇਗੀ ਨਾ, ਪਾਣੀ ਧਰਤੀ ਤੇ ਡੋਲ੍ਹ ਕੇ ਤੇ ਗਲਾਸ ਵਿੱਚ ਪੈ ਨਹੀਂ ਜਾਣਾ। ਪਾਣੀ ਨੂੰ ਇਕੱਠਾ ਰੱਖਣ ਵਾਸਤੇ ਘੜਾ ਚਾਹੀਦਾ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਜਿਵੇਂ ਜਲ ਤੋਂ ਬਿਨਾਂ ਕੁੰਭ ਨਹੀਂ, ਉਹ ਘੜਾ ਉਹਨੂੰ ਕੁੰਭ ਨਹੀਂ ਕਿਹਾ ਜਾ ਸਕਦਾ, ਤਿਵੇਂ ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਇਹ ਜਿਹੜਾ ਮਨ ਹੈ ਨਾ, ਇਹ ਗਿਆਨ ਨਾਲ ਬੱਝ ਸਕਦਾ। ਸਾਨੂੰ ਗਿਆਨ ਦਿੱਤਾ ਕੀ ਸਤਿਗੁਰੂ ਨੇ? ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ। ਇਹ ਉਹਨੇ ਸਿਧਾਂਤ ਦਿੱਤੇ, ਇਹ ਗਿਆਨ ਦਿੱਤਾ। ਗੁਰੂ ਨੇ ਗਿਆਨ ਬਖਸ਼ਿਆ ਨਾ ਵੀ ਕਿਸੇ ਦਾ ਹੱਕ ਨਾ ਖਾਵੀਂ। ਹੁਣ ਮੰਨ ਕੇ ਚੱਲੋ ਵੀ ਕਿਸੇ ਦਾ ਬਟੂਆ ਡਿੱਗ ਪਿਆ, ਅਸੀਂ ਵੇਖ ਲਿਆ ਵੀ ਉਹ ਬੰਦੇ ਦਾ ਬਟੂਆ ਡਿੱਗ ਪਿਆ, ਤੇ ਜੇ ਗੁਰੂ ਦਾ ਗਿਆਨ ਸਾਡੇ ਕੋਲ ਹੋਵੇਗਾ, ਬਟੂਆ ਚੁੱਕ ਕੇ ਤੇ ਭੱਜ ਕੇ ਉਹਦੇ ਪਿੱਛੇ ਚਲੇ ਜਾਵਾਂਗੇ, ਵੀਰ ਜੀ ਤੁਹਾਡਾ ਬਟੂਆ ਡਿੱਗ ਪਿਆ। ਇਹ ਗੁਰੂ ਦਾ ਗਿਆਨ ਹੈ ਨਾ, ਤੇ ਗੁਰੂ ਤੋਂ ਬਿਨਾਂ ਗਿਆਨ ਨਹੀਂ ਮਿਲਦਾ, ਤੇ ਗੁਰੂ ਦਾ ਗਿਆਨ ਸੱਚਾ ਹੈ। ਤੇ ਜੇ ਗਿਆਨ ਨਾ ਹੋਵੇਗਾ ਤੇ ਕਿਸੇ ਦਾ ਬਟੂਆ ਡਿੱਗ ਪਿਆ ਤੇ ਉੱਤੇ ਪੈਰ ਰੱਖ ਲੈਣਾ ਵੀ ਚਲੇ ਹੀ ਜਾਵੇ ਚੰਗਾ, ਕਿਉਂ ਗਿਆਨ ਨਹੀਂ। ਗੁਰੂ ਤੋਂ ਬਿਨਾਂ ਗਿਆਨ ਨਹੀਂ ਮਿਲ ਸਕਦਾ। ਗੁਰੂ ਬਿਨ ਗਿਆਨ ਨਾ ਹੋਵੇ। ਕਈ ਵਾਰਾਂ ਤੇ ਬੰਦਾ ਇਹ ਕਹਿੰਦਾ ਵੀ ਆਹ ਇਹਦੇ ਕੋਲ ਇੰਨੇ ਕੁ ਪੈਸੇ ਆ ਨਾ, ਇਹ ਟਿਕਟ ਲੈਣ ਲੱਗਾ, ਰੱਬਾ ਇਹਦੇ ਪੈਸੇ ਡਿੱਗ ਹੀ ਪੈਣ ਮੈਂ ਚੁੱਕ ਲਾਂ। ਤੇ ਜਾਂ ਉਹਦੇ ਕੋਲ ਬਹਿ ਗਿਆ, ਗਿਆਨ ਨਹੀਂ, ਉਹਦੀ ਜੇਬ ਚੋਂ ਜੇਬ ਚੋਂ ਪੈਸੇ ਕੱਢ ਲਏ, ਕਿਉਂ ਗਿਆਨ ਨਹੀਂ। ਤੇ ਗੁਰੂ ਨੇ ਗਿਆਨ ਬਖਸ਼ਿਆ, ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਇ। ਜੇ ਮੁਸਲਮਾਨ ਹੱਕ ਖਾਂਦਾ ਤੇ ਸਮਝ ਲਓ ਸੂਰ ਖਾ ਲਿਆ, ਤੇ ਜੇ ਕੋਈ ਹਿੰਦੂ ਹੱਕ ਖਾਂਦਾ ਤੇ ਸਮਝ ਲਓ ਗਾਂ ਦੀ ਰੱਤ ਪੀ ਲਈ। ਪਰਾਇਆ ਹੱਕ ਨਹੀਂ ਖਾਣਾ। ਇਹ ਗੁਰੂ ਨੇ ਗਿਆਨ ਬਖਸ਼ਿਆ, ਤੇ ਗੁਰੂ ਤੋਂ ਬਿਨਾਂ ਗਿਆਨ ਨਹੀਂ। ਗੁਰ ਬਿਨ ਘੋਰ ਅੰਧਾਰ, ਗੁਰੂ ਤੋਂ ਬਿਨਾਂ ਅਗਿਆਨਤਾ, ਘੋਰ ਅੰਧੇਰਾ, ਗੁਰੂ ਬਿਨਾਂ ਸਮਝ ਨਾ ਆਵੇ। ਤੇ ਗੁਰੂ ਤੋਂ ਬਿਨਾਂ ਸਮਝ ਨਹੀਂ ਆ ਸਕਦੀ। ਗੁਰੂ ਸਮਝਾਵੇਗਾ, ਗੁਰੂ ਗਿਆਨ ਦੇਵੇਗਾ ਤੇ ਤਾਂ ਅਸੀਂ ਸਫਲਤਾਪੂਰਵਕ ਜੀਵਨ ਬਤੀਤ ਕਰ ਸਕਦੇ ਹਾਂ।